ਐਡਾ ਤਾਕਤਵਰ ਪ੍ਰਧਾਨ ਮੰਤਰੀ ਦੇਸ਼ ਦਾ, ਜੇ ਮੋਦੀ ਨੂੰ ਹਰਾ ਲਿਆ ਸੀ ਨਾ ਸੀ, ਆ ਭਗਵੰਤਾ ਕਿਹੜੀ ਬਾਗ ਦੀ ਮੂਲੀ ਐ, ਇਹਨੇ ਤੇ ਚਾਰ ਦਿਨ ਨਿਕਲਣੇ ਦੀ ਪੁੱਠੀਆਂ ਕਰ ਦੇਗਾ ਲੱਤਾਂ ਸੀ, ਤੂੰ ਟੈਨਸ਼ਨ ਨਾ ਲੈ। ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਸਰਕਾਰ ਆਈ ਹੈ ਬਹੁਤ ਗਲਤ ਹੈ, ਕਾਲੇ ਕਾਨੂੰਨਾਂ ਨਾਲੋਂ ਵੀ ਵੱਧ ਕੇ ਹੈ। ਇੱਕ ਏਕੜ ਲੈ ਕੇ ਬਾਰਾਂ ਸੌ ਗਜ ਸਿਰਫ ਇੱਕ ਕਿਸਾਨ ਨੂੰ ਦੇ ਰਹੇ ਨੇ, ਹੋਰ ਕੁਝ ਨਹੀਂ ਦੇ ਰਿਹਾ। ਸਰਕਾਰ ਇਹਦੇ ਵਿੱਚੋਂ ਬਹੁਤ ਵੱਡਾ ਘਪਲਾ ਕਰਨਾ ਚਾਹੁੰਦੀ ਹੈ, ਬਹੁਤ ਵੱਡਾ ਘਪਲਾ ਕਰਕੇ ਤੇ ਦਿੱਲੀ ਵਾਲੇ ਲੁੱਟ ਕੇ ਲੈ ਕੇ ਜਾਣਾ ਚਾਹੁੰਦੇ ਨੇ।
ਸ਼ਾਦੀਪੁਰ ਸਾਹਿਬ, ਵਿੱਤ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਹਰ ਸਾਲ ਦਿਆ ਕਰਾਂਗੇ ਕਿਸਾਨਾਂ ਨੂੰ।
ਇਹ ਤਾਂ ਹੁਣ ਜਦੋਂ ਦਬਾਅ ਬਣ ਰਿਹਾ ਜਿਵੇਂ ਜਿਵੇਂ ਉਹਨੇ ਹੁਣ ਪੰਜਾਹ ਹਜ਼ਾਰ ਉਹਨਾਂ ਨੇ ਕਹਿਤਾ, ਇਹ ਕਿਹੜਾ ਕਿਸੇ ਗੱਲ ਤੇ ਖੜਦੇ ਆ। ਵਿੱਚ ਆਉਂਦੇ ਉਸ ਦਿਨ ਮੀਟਿੰਗ ਦੇ, ਮੀਟਿੰਗ ਇਹਨਾਂ ਤਾਂ ਬੁਲਾਈ ਨਹੀਂ ਸੀ ਨਾ, ਮੋਦੀ ਤਾਂ ਆਪ ਬੁਲਾਉਂਦਾ ਹੁੰਦਾ ਸੀ, ਅਸੀਂ ਬੁਲਾਈ ਸੀ, ਇਹਨਾਂ ਦੀ ਕੁਰਸੀ ਖਾਲੀ ਰਹੀ ਹੈ।
ਅਨਮੋਲ ਗਗਨ ਮਾਨ ਨੇ ਕੱਲ੍ਹ ਅਸਤੀਫਾ ਦਿੱਤਾ ਹੈ ਤੇ ਕਿਸਾਨ ਕਹਿੰਦੇ ਪਏ ਨੇ ਕਿ ਪੰਜ ਮਿੰਟ 'ਚ ਐਮਐਸਪੀ ਦੇਣ ਵਾਲੀ ਬੀਬੀ ਪੰਜ ਸਾਲ ਵੀ ਨਹੀਂ ਟਿਕੀ।
ਵੀ ਉਹ ਉਹ ਤਾਂ ਐ ਮਾਰਦੀ ਸੀ ਚੁਟਕੀਆਂ, ਸਾਨੂੰ ਤਾਂ ਉਨੀਆਂ ਹੁਣ ਮਾਰਨੀਆਂ ਨਹੀਂ ਆਉਂਦੀਆਂ, ਉਹ ਤਾਂ ਚੁਟਕੀਆਂ ਬੜੀਆਂ ਖੜਕਾਉਂਦੀ ਐ ਕਰਕੇ ਹਨਾ। ਕਹਿੰਦੀ ਪੰਜ ਪੰਜ ਮਿੰਟ ਦੇ ਵਿੱਚ ਐਮਐਸਪੀ, ਪੰਜ ਮਿੰਟ 'ਚ ਐਮਐਸਪੀ। ਅਸੀਂ ਵੀ ਬੜੇ ਹੈਰਾਨ ਵੀ ਇਹਦੇ ਕੋਲ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ।
ਪਾਲਿਸੀ ਦਾ ਜਦੋਂ ਬੀਜੇਪੀ ਨੇ ਵਿਰੋਧ ਕੀਤਾ ਹੈ ਜਾਂ ਕਰ ਰਹੀ ਹੈ, ਤੁਹਾਡੀ ਮੀਟਿੰਗ ਦੇ ਵਿੱਚ ਵੀ ਆਈ ਹੈ ਉੱਧਰ, ਹੁਣ ਤੁਸੀਂ ਥੋੜਾ ਜਿਹਾ ਯਕੀਨ ਦਿਖਾਉਣ ਲੱਗੋਗੇ ਬੀਜੇਪੀ ਦੇ ਵਿੱਚ? ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਔਰ ਸਰਕਾਰ ਕਹਿੰਦੀ ਹੈ ਕਿ ਇਹ ਪਾਲਿਸੀ ਕਿਸਾਨਾਂ ਨੂੰ ਬੜਾ ਫਾਇਦਾ ਦੇਵੇਗੀ। ਇਸ ਤੋਂ ਬਾਅਦ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੋਸ ਵੀ ਕੀਤਾ ਗਿਆ ਔਰ ਕਾਲ ਵੀ ਦਿੱਤੀ ਗਈ ਕਿ ਅਸੀਂ ਧਰਨੇ ਵੀ ਲਗਾਵਾਂਗੇ, ਟਰੈਕਟਰ ਰੈਲੀਆਂ ਵੀ ਕੱਢਾਂਗੇ ਔਰ ਜੇ ਲੋੜ ਪਈ ਤਾਂ ਵੱਡਾ ਸੰਘਰਸ਼ ਵੀ ਵਿੱਢਿਆ ਜਾਵੇਗਾ। ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਅੱਜ ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਲੀਡਰ ਬੂਟਾ ਸਿੰਘ ਜੀ ਸ਼ਾਦੀਪੁਰ, ਐਸਕੇਐਮ ਦੇ ਨਾਲ ਵੀ ਜੁੜੇ ਹੋਏ ਨੇ ਔਰ ਇਹਨਾਂ ਨੇ ਕੁਝ ਪ੍ਰੋਗਰਾਮ ਮਿੱਥੇ ਹੋਏ ਨੇ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਵੀ ਕਹਿੰਦੇ ਅਸੀਂ ਡਟ ਕੇ ਕਰਨਾ ਵਾ, ਬਾਕੀ ਜਿਹੜੀਆਂ ਸਰਕਾਰ ਦੀਆਂ ਇਹੋ ਜਿਹੀਆਂ ਨੀਤੀਆਂ ਨੇ ਜਿਹੜੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਸਹੀ ਬੈਠਦੀਆਂ, ਉਹਨਾਂ ਦਾ ਵਿਰੋਧ ਵੀ ਡਟ ਕੇ ਕੀਤਾ ਜਾਊਗਾ। ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਵਿਸਤਾਰ ਦੇ ਵਿੱਚ। ਸ਼ਾਦੀਪੁਰ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਜੁੜਨ ਵਾਸਤੇ।
ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਸ਼ਾਦੀਪੁਰ ਸਾਹਿਬ, ਅੱਜ ਤੁਸੀਂ ਮੀਟਿੰਗ ਕੀਤੀ ਇੱਥੇ, ਮੀਟਿੰਗ ਕਿਸ ਇਸ ਦੇ ਵਿੱਚ ਕੀਤੀ ਗਈ ਹੈ, ਪਹਿਲਾਂ ਤਾਂ ਇਹ ਜਾਣਾਂਗੇ।
ਅੱਜ ਮੀਟਿੰਗ ਸਾਡੀ ਵੈਸੇ ਤਾਂ ਇੱਕ ਮੰਥਲੀ ਮੀਟਿੰਗ ਹੁੰਦੀ ਹੈ, ਹਰ ਮਹੀਨੇ ਦੀ ਵੀਹ ਤਾਰੀਖ ਨੂੰ ਗੁਰਦੁਆਰਾ ਦੁਖਨਿਵਾਰਨ ਸਾਹਿਬ ਅਸੀਂ ਕਰਦੇ ਹਾਂ ਮੀਟਿੰਗ।
ਹੂੰ
ਤੇ ਬਾਕੀ ਦੂਜਾ ਇਹਦੇ ਨਾਲ ਹੀ ਜੁੜਿਆ ਮਸਲਾ ਸੀ ਜਿਹੜੀ ਪਰਸੋਂ ਐਸਕੇਐਮ ਨੇ ਮੀਟਿੰਗ ਬੁਲਾਈ ਸੀ, ਸਾਰੀ ਸਰਬ ਪਾਰਟੀ ਮੀਟਿੰਗ, ਉਹਦੇ ਬਾਰੇ ਵੀ ਆਪਣੇ ਸਾਰੇ ਸਾਥੀਆਂ ਨੂੰ ਚਾਨਣਾ ਪਾਉਣਾ ਸੀ।
ਜੀ,
ਉਹਦੇ ਵਿੱਚ ਆ ਆ ਫੈਸਲੇ ਜਿਹੜੇ ਨੇ ਉਹ ਹੋਏ ਨੇ ਤੇ ਸਾਰੀਆਂ ਪਾਰਟੀਆਂ ਨੇ ਸਹਿਯੋਗ ਦੇਣ ਦਾ ਸਾਨੂੰ ਵਿਸ਼ਵਾਸ ਦਿਵਾਇਆ, ਉਹ ਸਾਰੇ ਆਪਣੇ ਸਾਥੀਆਂ ਨੂੰ ਉਹ ਤੋਂ ਜਾਗਰੂਕ ਕਰਨਾ ਸੀ।
ਹੂੰ
ਤੇ ਬਾਕੀ ਅੱਗੇ ਜਿਹੜਾ ਉਹ ਪ੍ਰੋਗਰਾਮ ਹੈ ਜਿਹੜਾ ਵਿਰੋਧ ਕਰਨਾ ਸੀ ਸਰਕਾਰ ਦਾ, ਜੇ ਸਰਕਾਰ ਪੈਰ ਪਿੱਛੇ ਨਹੀਂ ਪੜਦੀ ਤੇ ਉਹਦੇ ਵਾਸਤੇ ਵੀ ਡਿਊਟੀਆਂ ਸਾਰਿਆਂ ਦੀਆਂ ਲਾਈਆਂ ਨੇ ਵੀ ਆਪਾਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਇਹ ਪ੍ਰਚਾਰ ਕਰਨਾ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਸਰਕਾਰ ਆਈ ਹੈ ਬਹੁਤ ਗਲਤ ਹੈ।
ਹੂੰ ਹੂੰ
ਬੇਸ਼ੱਕ ਸਰਕਾਰ ਵੱਡੇ ਪੱਧਰ ਦੇ ਉੱਤੇ ਇੱਕ ਪ੍ਰਚਾਰ ਕਰ ਰਹੀ ਹੈ, ਪਿੰਡਾਂ ਦੇ ਵਿੱਚ ਘਰ ਘਰ ਸਰਕਾਰ ਪਹੁੰਚਾ ਰਹੀ ਹੈ ਗੱਲ ਇਹ, ਜਿਹੜੀ ਗੱਲ ਤੁਸੀਂ ਪਹਿਲੋਂ ਹੀ ਕੀਤੀ ਹੈ ਕਿ ਲੋਕਾਂ ਦੇ ਬੜੇ ਫਾਇਦੇ ਦੀ ਹੈ, ਕਿਸਾਨਾਂ ਦੇ ਬੜੇ ਫਾਇਦੇ ਦੀ ਹੈ, ਬਹੁਤ ਫਾਇਦੇ ਦੇਵੇਗੀ।
ਹੂੰ ਹੂੰ
ਇਸ ਗੱਲ ਤੋਂ ਵੀ ਲੋਕਾਂ ਨੂੰ ਅਸੀਂ ਜਾਗਰੂਕ ਕਰਨਾ ਵੀ ਕਿਸੇ ਨੂੰ ਕੋਈ ਫਾਇਦਾ ਨਹੀਂ ਦੇ ਰਹੀ, ਇਹ ਤਾਂ ਇੱਕ ਇਹ ਕਾਲੇ ਕਾਨੂੰਨਾਂ ਨਾਲੋਂ ਵੀ ਵੱਧ ਕੇ ਹੈ। ਜਿਹੜੇ ਕਾਲੇ ਕਾਨੂੰਨ ਪਿੱਛੇ ਆਪਾਂ ਦਿੱਲੀ 'ਚ ਰੱਦ ਕਰਵਾ ਕੇ ਆਏ ਆ, ਇਹ ਉਹਨਾਂ ਨਾਲੋਂ ਵੀ ਵੱਧ ਸੱਟ ਮਾਰਨ ਵਾਲੀ ਹੈ। ਇੱਕ ਏਕੜ ਲੈ ਕੇ ਬਾਰਾਂ ਸੌ ਗਜ ਸਿਰਫ ਇੱਕ ਕਿਸਾਨ ਨੂੰ ਦੇ ਰਹੇ ਨੇ, ਹੋਰ ਕੁਝ ਨਹੀਂ ਦੇ ਰਹੇ, ਤੇ ਤਿੰਨ ਸਾਲ ਵਾਸਤੇ ਉਹਨੂੰ ਦੇ ਰਹੇ ਨੇ ਤੀਹ ਹਜ਼ਾਰ ਰੁਪਈਆ ਸਾਲ ਦਾ ਠੇਕਾ। ਤੀਹ ਹਜ਼ਾਰ ਰੁਪਈਆ ਠੇਕਾ ਤਾਂ ਹੈ ਹੀ ਨਹੀਂ ਕਿਤੇ, ਬਰਾਨੀ ਪੈਲੀ ਦਾ ਵੀ ਨਹੀਂ ਹੈਗਾ। ਉਹ ਬਹੁਤ ਬਚਾਊ ਧਰਤੀ ਹੈ ਜਿੱਥੋਂ ਇਹ ਜਿਹੜੀ ਇਹ ਕਰ ਰਹੇ ਨੇ ਐਕਵਾਇਰ, ਹਨਾ। ਇਸ ਕਰਕੇ ਇਹ ਸਰਕਾਰ ਦੀ ਇੱਕ ਸਾਜ਼ਿਸ਼ ਆ। ਸਰਕਾਰ ਇਹਦੇ ਵਿੱਚੋਂ ਬਹੁਤ ਵੱਡਾ ਘਪਲਾ ਕਰਨਾ ਚਾਹੁੰਦੀ ਹੈ, ਬਹੁਤ ਵੱਡਾ ਘਪਲਾ ਕਰਕੇ ਤੇ ਦਿੱਲੀ ਵਾਲੇ ਲੁੱਟ ਕੇ ਲੈ ਕੇ ਜਾਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਰੋਕਣ ਵਾਸਤੇ ਐਸ ਕੇ ਐਮ ਦੀਆਂ ਸਾਰੀਆਂ ਜਥੇਬੰਦੀਆਂ ਨੇ ਮਜ਼ਬੂਤੀ ਦੇ ਨਾਲ ਇਹ ਫੈਸਲਾ ਕੀਤਾ ਸੀ ਕਿ ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਜਾਣੀਏ, ਜਿਸ ਕਰਕੇ ਉਹ ਸਰਬ ਪਾਰਟੀ ਮੀਟਿੰਗ ਸੱਦੀ ਸੀ।
ਜੀ
ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਜਿਹੜੀਆਂ ਪਾਰਟੀਆਂ ਨੇ, ਸਾਰੀਆਂ ਨੇ ਵਿਸ਼ਵਾਸ ਦਿਵਾਇਆ। ਹੁਣ ਸਾਡਾ ਇਹੋ ਹੀ ਹੈ ਫੈਸਲਾ ਵੀ ਅਸੀਂ ਘਰ ਘਰ ਤੱਕ ਇਹ ਆਵਾਜ਼ ਪਹੁੰਚਾਉਣੀ ਹੈ। ਜਿਵੇਂ ਦਿੱਲੀ ਵਾਲਾ ਮੋਰਚਾ ਲੜਿਆ ਗਿਆ ਸੀ, ਉਹ ਮਜ਼ਬੂਤੀ ਦੇ ਨਾਲ ਲੜਿਆ ਗਿਆ ਸੀ, ਉਸੇ ਤਰ੍ਹਾਂ ਹੀ ਇਹ ਵੀ ਇੱਕ ਮਜ਼ਬੂਤ ਮੁੱਢ ਬੰਨ੍ਹ ਕੇ ਇਹਦਾ ਤੇ ਫੇਰ ਸਰਕਾਰ ਦੇ ਖਿਲਾਫ ਹੈ ਲੜਾਈ ਜਿਹੜੀ ਉਹ ਲੜੀ ਜਾਊਗੀ, ਔਰ ਇਹਨਾਂ ਨੂੰ ਲੈਂਡ ਪੂਲਿੰਗ ਦੇ ਰਾਹੀਂ ਇੱਕ ਇੰਚ ਜ਼ਮੀਨ ਹੈ ਜਿਹੜੀ ਉਹ ਨਹੀਂ ਲੈਣ ਦਿੱਤੀ।
ਜੀ ਸ਼ਾਦੀਪੁਰ ਸਾਹਿਬ, ਵਿੱਤ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਹਰ ਸਾਲ ਦਿਆ ਕਰਾਂਗੇ ਕਿਸਾਨਾਂ ਨੂੰ, ਤੁਸੀਂ ਤੀਹ ਹਜ਼ਾਰ ਕਹਿ ਰਹੇ ਹੋ।
ਉਹਨਾਂ ਦਾ ਜੋ ਫੈਸਲਾ ਆਇਆ ਉਹ ਤੀਹ ਹਜ਼ਾਰ ਦੇ ਉੱਤੇ ਹੀ ਹੈ। ਇਹ ਤਾਂ ਹੁਣ ਜਦੋਂ ਦਬਾਅ ਬਣ ਰਿਹਾ ਜਿਵੇਂ ਜਿਵੇਂ ਉਹਨੇ ਹੁਣ ਪੰਜਾਹ ਹਜ਼ਾਰ ਉਹਨਾਂ ਨੇ ਕਹਿਤਾ, ਇਹ ਕਿਹੜਾ ਕਿਸੇ ਗੱਲ ਤੇ ਖੜਦੇ ਆ, ਪਰ ਪੰਜਾਹ ਹਜ਼ਾਰ ਵੱਧ ਨਾਲ ਵੀ ਨਹੀਂ ਘਰ ਪੂਰਾ ਹੁੰਦਾ। ਅਗਰ ਜੇ ਇਹਨਾਂ ਨੇ ਐਕਵਾਇਰ ਕਰਨੀਆਂ ਨੇ ਜ਼ਮੀਨਾਂ, ਇਹ ਕਹਿੰਦੇ ਲੋਕਾਂ ਨੂੰ ਰਿਹਾਇਸ਼ੀ ਮਕਾਨ ਦੇਣੇ ਨੇ ਬਣਾ ਕੇ। ਤੁਸੀਂ ਆ ਪਟਿਆਲੇ ਨੂੰ ਅਲਾਉ ਕਰਦੇ ਹੋ, ਇੱਥੇ ਰਹਿੰਦੇ ਹੋ ਪਟਿਆਲੇ ਦੇ ਵਿੱਚ, ਤੁਹਾਡਾ ਆਫਿਸ ਇੱਥੇ ਆ, ਆ ਤੁਸੀਂ ਵੇਖੋ ਆ ਪਟਿਆਲੇ ਦੇ ਦੁਆਲੇ ਕਿੰਨੀ ਕੁ ਜ਼ਮੀਨ ਪਈ ਏ। ਆ ਮੇਰੇ ਖਿਆਲ ਬਾਈ ਸਾਲ ਹੋ ਗਏ ਜੀ ਇਹਨੂੰ, ਬਾਈ ਕੇ ਤੇਈ ਸਾਲ ਮਹਾਰਾਜ ਸਾਹਿਬ ਦੇ ਟਾਈਮ ਦੀ ਗੱਲ ਹੈ, ਸਰਹੰਦ ਰੋਡ ਦੇ ਉੱਤੇ ਕਿੰਨੀ ਪੈਲੀ ਇਹਨਾਂ ਨੇ ਇਨਕੁਆਇਰ ਕੀਤੀ, ਸਾਰੀ ਦੇ ਸਾਰੀ ਉਸ ਤਰ੍ਹਾਂ ਪਈ ਹੈ। ਇਹ ਤਾਂ ਐਵੇਂ ਇੱਕ ਸਾਜ਼ਿਸ਼ ਦੇ ਤਹਿਤ ਇਹ ਜ਼ਮੀਨ ਲੋਕਾਂ ਕੋਲੋਂ ਖੋਹਣਾ ਚਾਹੁੰਦੇ ਨੇ ਤੇ ਇੱਕ ਲੱਖ ਏਕੜ ਦੇ ਕਰੀਬ ਘੱਟੋ ਘੱਟ ਇਹਨਾਂ ਨੇ ਐਕਵਾਇਰ ਕਰਨੀ ਹੈ, ਤੇ ਜ਼ਮੀਨ ਰਹਿ ਕਿਹੜੀ ਚੱਲੀ ਹੈ? ਵਾਹੀਯੋਗ ਰਕਬਾ ਤੇ ਖਤਮ ਹੀ ਹੁੰਦਾ ਜਾਂਦਾ ਬਿਲਕੁਲ ਹੀ। ਸਰਕਾਰਾਂ ਪਾਲਿਸੀਆਂ ਇਹੋ ਜਿਹੀਆਂ ਲੈ ਕੇ ਆਉਂਦੀਆਂ ਨੇ ਜਿਹੜੀਆਂ ਲੋਕਾਂ ਦੇ ਵਿਰੋਧ 'ਚ ਹੁੰਦੀਆਂ ਨੇ। ਹਾਥੀ ਵਾਂਗੂ ਵਿਖਾਣ ਵਾਲੇ ਦੰਦ ਹੋਰ ਤੇ ਖਾਣ ਵਾਲੇ ਹੋਰ ਹੁੰਦੇ ਨੇ। ਉਹ ਇਸ ਇਹਨਾਂ ਦੇ ਜਿਹੜੇ ਨਾ ਇਹਨਾਂ ਦੇ ਜਿਹੜੀਆਂ ਪਾਰਟੀਆਂ ਨੇ ਜਾਂ ਸਰਕਾਰਾਂ ਨੇ, ਇਹ ਇਹਨਾਂ ਦਾ ਸਿਸਟਮ ਆ। ਇਹਨਾਂ ਨੇ ਪਿੱਛੇ ਲਕੋਇਆ ਕੀ ਹੈ ਉਹਦੇ 'ਚ, ਹੱਥ 'ਚ ਪਿੱਛੇ ਕੀ ਹੈ, ਸਾਹਮਣੇ ਕੀ ਹੈ। ਜਿਹੜੀ ਗੱਲ ਕਹਿੰਦੇ ਨੇ ਉਹ ਹੁੰਦੀ ਨਹੀਂ, ਕਰਦੇ ਕੁਝ ਹੋਰ ਨੇ। ਹੁਣ ਇਹਦੇ ਵਿੱਚ ਹਰ ਇੱਕ ਬੰਦੇ ਨੂੰ ਇਹ ਇਹੀ ਗੱਲ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਬਹੁਤ ਵਧੀਆ। ਇਸੇ ਤਰ੍ਹਾਂ ਹੀ ਮੋਦੀ ਕਹਿੰਦਾ ਹੁੰਦਾ ਸੀ ਵੀ ਜਿਹੜੀ ਅਸੀਂ ਆ ਕਾਨੂੰਨ ਲੈ ਕੇ ਆਏ ਲੋਕਾਂ ਦਾ ਬੜਾ ਭਲਾ ਕਰਨਗੇ, ਲੋਕਾਂ ਦੇ ਬੜਾ ਫਾਇਦੇ ਵਿੱਚ ਨੇ। ਤੇ ਜਦੋਂ ਸਾਰੀ ਗੱਲ ਉਹਨਾਂ ਨੂੰ ਹਰ ਮੰਚ ਦੇ ਉੱਤੇ ਅਸੀਂ ਉਹਨਾਂ ਨੂੰ ਹਰਾਇਆ, ਕਿੰਨੀਆਂ ਮੀਟਿੰਗਾਂ ਹੋਈਆਂ ਦਿੱਲੀ ਦੇ ਵਿੱਚ, ਤੇ ਉਹ ਕਿਸੇ ਵੀ ਮੀਟਿੰਗ ਦੇ ਵਿੱਚ ਸਾਨੂੰ ਇਹ ਸ਼ੋਅ ਨਾ ਕਰ ਸਕੇ ਵੀ ਇੱਥੇ ਤੁਹਾਡਾ ਫਾਇਦਾ ਕਰ ਦਈਏ। ਇਹ ਇਹਦਾ ਵੀ ਫਰਜ਼ ਬਣਦਾ, ਚਾਹੁੰਦੇ ਉਸ ਦਿਨ ਮੀਟਿੰਗ ਦੇ ਮੀਟਿੰਗ ਇਹਨਾਂ ਤਾਂ ਬੁਲਾਈ ਨਹੀਂ ਸੀ ਨਾ, ਮੋਦੀ ਤਾਂ ਆਪ ਬੁਲਾਉਂਦਾ ਹੁੰਦਾ ਸੀ, ਅਸੀਂ ਬੁਲਾਈ ਸੀ। ਇਹਨਾਂ ਦੀ ਕੁਰਸੀ ਖਾਲੀ ਰਹੀ ਹੈ, ਤੁਹਾਡੇ ਚੈਨਲ ਵਾਲਿਆਂ ਨੇ ਦਿਖਾਈ ਹੋਣੀ ਮੇਰੇ ਖਿਆਲ, ਇਹਨਾਂ ਦੀ ਕੁਰਸੀ ਖਾਲੀ ਰਹੀ ਹੈ ਉੱਥੇ। ਇਹਨਾਂ ਦਾ ਫਰਜ਼ ਬਣਦਾ ਸੀ ਆਪਣੀ ਗੱਲ ਵਿੱਚ ਆਣ ਕੇ ਰੱਖ ਦੇ। ਜਦੋਂ ਸਵਾਲ ਜਵਾਬ ਹੋਣੇ ਸਨ ਉੱਥੇ ਵੀ ਲੈਂਡ ਪੂਲਿੰਗ ਪਾਲਿਸੀ ਤੇ ਸਾਨੂੰ ਦੱਸੋ ਵੀ ਫਾਇਦਾ ਕਿੱਥੇ ਹੈ ਇਹਦਾ, ਉਹ ਸਾਨੂੰ ਸ਼ੋਅ ਕਰੋ, ਸਾਨੂੰ ਪਤਾ ਲੱਗ ਜਾਏਗਾ, ਅਸੀਂ ਵੀ ਲੋਕਾਂ ਨੂੰ ਕਹਿ ਦਿਆਂਗੇ ਵੀ ਫਾਇਦਾ ਆ।
ਸਰਕਾਰ ਸਰਕਾਰ ਕਹਿ ਰਹੀ ਹੈ ਸ਼ਾਦਪੁਰ ਸਾਹਿਬ ਵੀ ਕਿਸਾਨ ਯੂਨੀਅਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਾਂਗੇ, ਜੇ ਕੋਈ ਇਹਦੇ ਵਿੱਚ ਬਦਲ ਕਰਨ ਦੀ ਲੋੜ ਪਈ ਤੇ ਬਦਲ ਵੀ ਕਰਾਂਗੇ।
ਅਸੀਂ ਬਦਲ ਵਾਲਾ ਪੱਖ ਰੱਖਿਆ ਹੀ ਨਹੀਂ ਵਿੱਚ। ਅਸੀਂ ਇਹਨਾਂ ਵੀ ਇਹ ਪਾਲਿਸੀ ਰੱਦ ਕਰੋ ਬਿਲਕੁਲ, ਇਹ ਸਾਨੂੰ ਚਾਹੀਦੀ ਨਹੀਂ। ਇਹਨਾਂ ਨੂੰ ਐ ਪੁੱਛੋ ਸਰਕਾਰ ਨੂੰ ਵੀ ਸਰਕਾਰ ਨੂੰ ਡਿਮਾਂਡ ਕਿਹਨੇ ਕੀਤੀ ਹੈ ਵੀ ਸਾਨੂੰ ਮਕਾਨਾਂ ਦੀ ਲੋੜ ਹੈ, ਸਾਨੂੰ ਰਿਹਾਇਸ਼ੀ ਪਲਾਟਾਂ ਦੀ ਲੋੜ ਹੈ, ਕਿਹਨੇ ਕੀਤੀ ਹੈ ਮੰਗ ਇਹਨਾਂ ਤੋਂ? ਆਪਣੇ ਆਪ ਇਹਨਾਂ ਦੇ ਮਨੋਂ ਉੱਠਿਆ ਇੱਕ ਫੈਸਲਾ ਹੈ, ਇੱਕ ਮਨ ਚੋਂ ਉੱਠਿਆ ਫੈਸਲਾ ਦਿੱਲੀ ਵਾਲੇ ਲਾਲੇ ਦੇ, ਉਹਨਾਂ ਦੇ ਮਨ ਚੋਂ ਉੱਠੀ ਗੱਲ ਇਹਨਾਂ ਨੇ ਰਾਤੋਂ ਰਾਤ ਤਿਆਰ ਕਰ ਲਈ। ਡੇਢ ਸਾਲ ਰਹਿ ਗਿਆ, ਡੇਢ ਸਾਲ 'ਚ ਕਿੰਨੀ ਕੁ ਇਹਨੂੰ ਡਿਵੈਲਪ ਕਰ ਦੇਣਗੇ? ਜਿਹੜਾ ਲੋਕਾਂ ਨਾਲ ਵਾਅਦਾ ਕਰਦੇ ਨੇ, ਕਿਵੇਂ ਡਿਵੈਲਪ ਕਰਨਗੇ ਡੇਢ ਸਾਲ ਦੇ ਵਿੱਚ? ਇਹਨਾਂ ਤੋਂ ਕੱਖ ਨਹੀਂ ਹੋਣਾ। ਕੇਵਲ ਤੇ ਕੇਵਲ ਇਹਨਾਂ ਲੋਕਾਂ ਕੋਲੋਂ ਅਕਵਾਇਰ ਕਰਕੇ, ਲੋਕਾਂ ਦਾ ਗਲ ਘੁੱਟ ਕੇ, ਚੰਗੀ ਤਰ੍ਹਾਂ ਗਲ ਘੁੱਟ ਕੇ ਲੋਕਾਂ ਕੋਲੋਂ ਲੈ ਕੇ, ਫਿਰ ਇਹਨਾਂ ਨੇ ਜਿਹੜੇ ਬਿਲਡਰ ਨੇ ਉਹਨਾਂ ਨੂੰ ਇਹਨਾਂ ਨੇ ਅੱਗੇ ਵੇਚ ਕੇ ਪੈਸੇ ਇਕੱਠੇ ਕਰਕੇ ਤੇ ਦਿੱਲੀ ਲੈ ਕੇ ਜਾਣੇ ਆ, ਜਿਹੜੇ ਨਹੀਂ ਜਾਣ ਦੇਵਾਂਗੇ ਬਿਲਕੁਲ, ਜੋ ਮਰਜ਼ੀ ਹੋ ਜਾਵੇ।
ਅਨਮੋਲ ਗਗਨ ਮਾਨ ਨੇ ਕੱਲ੍ਹ ਅਸਤੀਫਾ ਦਿੱਤਾ ਹੈ ਤੇ ਕਿਸਾਨ ਕਹਿੰਦੇ ਪਏ ਨੇ ਕਿ ਪੰਜ ਮਿੰਟ 'ਚ ਐਮਐਸਪੀ ਦੇਣ ਵਾਲੀ ਬੀਬੀ ਪੰਜ ਸਾਲ ਵੀ ਨਹੀਂ ਟਿਕੀ।
ਤੁਸੀਂ ਆਪ ਜਿਹੜੀ ਗੱਲ ਮੈਂ ਕਹਿਣੀ ਤਾਂ ਕਹਿ ਦਿੱਤੀ ਹੈ ਹਨਾ, ਵੀ ਉਹ ਉਹ ਤਾਂ ਐ ਮਾਰਦੀ ਸੀ ਚੁਟਕੀਆਂ, ਸਾਨੂੰ ਤਾਂ ਉਨੀਆਂ ਹੁਣ ਮਾਰਨੀਆਂ ਨਹੀਂ ਆਉਂਦੀਆਂ, ਉਹ ਤਾਂ ਚੁਟਕੀਆਂ ਬੜੀਆਂ ਖੜਕਾਉਂਦੀ ਐ ਕਰਕੇ ਹਨਾ। ਕਹਿੰਦੀ ਪੰਜ ਪੰਜ ਮਿੰਟ ਦੇ ਵਿੱਚ ਐਮਐਸਪੀ, ਪੰਜ ਮਿੰਟ ਚ ਐਮਐਸਪੀ। ਅਸੀਂ ਵੀ ਬੜੇ ਹੈਰਾਨ ਵੀ ਇਹਦੇ ਕੋਲ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਹੈ ਵੀ ਜਿਹੜੀ ਪੰਜ ਮਿੰਟ ਚ ਦੇ ਦੂਗੀ ਹਨਾ। ਤੇ ਹੁਣ ਉਹ ਬਾਕੀ ਉਹਨੇ ਪੰਜ ਸਾਲ ਵੀ ਨਹੀਂ ਕੱਢੇ, ਪਹਿਲਾਂ ਹੀ ਛਾਲ ਮਾਰ ਕੇ ਭੱਜ ਗਈ। ਅਸਲ 'ਚ ਉਹਨੂੰ ਦੇਖ ਗਿਆ ਵੀ ਇਹ ਬੇੜੀ ਜਿਹੜੀ ਇਹਦੇ ਸੁਰਾਖ ਹੋ ਗਏ, ਇਹ ਬੇੜੀ ਲੱਗੀ ਡੁੱਬਣ, ਹੁਣ ਛਾਲ ਮਾਰ ਜਾ ਤਾਂ ਚੰਗੀ ਰਹਾਂਗੀ ਮੈਂ, ਮੇਰੀ ਸ਼ਾਇਦ ਇੱਜ਼ਤ ਬਚੀ ਰਵੇ, ਪਰ ਪਬਲਿਕ 'ਚ ਜਾਣ ਜੋਗੀ ਹੁਣ ਵੀ ਨਹੀਂ ਰਹਿ ਗਈ, ਕਿਉਂਕਿ ਵੱਡੇ ਵਾਅਦੇ ਕਰ ਚੁੱਕੀ ਸੀ ਉਹ। ਔਰ ਬਾਅਦ 'ਚ ਤੁਹਾਡੇ ਚੈਨਲਾਂ ਦੇ ਉੱਤੇ ਉਹਨੇ ਗੱਲ ਕਹੀ ਹੈ ਕਿ ਇਹ ਜੀ ਮੈਨੂੰ ਪਤਾ ਨਹੀਂ। ਅਸੀਂ ਜੇ ਤੈਨੂੰ ਪਤਾ ਨਹੀਂ ਸੀ ਫਿਰ ਤੂੰ ਗੱਲ ਕੀਤੀ ਕਿਉਂ? ਜੇ ਤੈਨੂੰ ਪਤਾ ਹੀ ਨਹੀਂ, ਚੈਨਲ ਅੱਗੇ ਤੂੰ ਬੋਲਣ ਲੱਗੀ ਐ, ਤੂੰ ਇਹ ਗੱਲ ਕਹਿ ਦੇ ਪਹਿਲਾਂ ਹੀ ਵੀ ਅਸੀਂ ਕੋਸ਼ਿਸ਼ ਕਰਾਂਗੇ, ਦਿਆਂਗੇ ਐਮਐਸਪੀ, ਸਾਡੀ ਸਰਕਾਰ ਆਊਗੀ, ਪੰਜ ਮਿੰਟ ਦਿਆਂਗੇ। ਉਹ ਲੋਕਾਂ ਨੇ ਐਡਾ ਮਜ਼ਾਕ ਉਡਾਇਆ ਉਸ ਤੀਵੀਂ ਦਾ, ਛੱਡੋ ਗੱਲ ਤੁਸੀਂ। ਹੁਣ ਉਹ ਛੱਡ ਕੇ ਭੱਜ ਗਈ, ਉਹਨੇ ਵੇਖ ਲਿਆ, ਉਹਨੇ ਵੇਖ ਲਿਆ ਕਿ ਬੇੜੀ ਡੁੱਬਣ ਲੱਗੀ ਏ, ਇਹਦੇ ਚੋਂ ਨਿਕਲਣ 'ਚ ਫਾਇਦਾ। ਅਜੇ ਤਾਂ ਇੱਕ ਗਈ ਐ, ਅਜੇ ਇੱਕ ਗਈ ਐ। ਮੈਨੂੰ ਲੱਗਦਾ ਕਿ ਵਾਰੀ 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 ਲਾਈਨ ਬਣੂਗੀ, ਹੁਣ ਇਹ ਸਾਰੇ ਛੱਡ ਕੇ ਭੱਜਣਗੇ। ਤੇ ਰਸਤੇ ਦਾ ਵੀ ਤੁਹਾਨੂੰ ਪਤਾ, ਜਿਹੜੇ ਰਾਹ ਇਹਨਾਂ ਨੇ ਜਾਣਾ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਠੱਗੀਆਂ ਬਹੁਤ ਵੱਡੀਆਂ ਵੱਜ ਚੁੱਕੀਆਂ ਨੇ ਪੰਜਾਬ ਦੇ ਨਾਲ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਹੁਣ ਕਿਤੇ ਬੀਜੇਪੀ ਇਹ ਬਾਰ-ਬਾਰ ਕਹਿੰਦੀ ਹੈ, ਗਵਰਨਰ ਨੂੰ ਵੀ ਮਿਲ ਕੇ ਆਏ ਨੇ ਜਾਖੜ ਸਾਹਿਬ ਬਾਰ-ਬਾਰ, ਤੇ ਉਹਨਾਂ ਨੇ ਇਹੀ ਆਖਿਆ ਕਿ ਲੈਂਡ ਪੂਲਿੰਗ ਪਾਲਿਸੀ ਨਹੀਂ ਅਸੀਂ ਲਾਗੂ ਹੋਣ ਦੇਣੀ ਪੰਜਾਬ 'ਚ। ਤੁਸੀਂ ਇਸ ਪਾਲਿਸੀ ਦਾ ਜਦੋਂ ਬੀਜੇਪੀ ਨੇ ਵਿਰੋਧ ਕੀਤਾ ਹੈ ਜਾਂ ਕਰ ਰਹੀ ਹੈ, ਤੁਹਾਡੀ ਮੀਟਿੰਗ ਦੇ ਵਿੱਚ ਵੀ ਆਈ ਹੈ ਉੱਧਰ, ਹੁਣ ਤੁਸੀਂ ਥੋੜਾ ਜਿਹਾ ਯਕੀਨ ਦਿਖਾਉਣ ਲੱਗੋਗੇ ਬੀਜੇਪੀ ਦੇ ਵਿੱਚ?
ਨਹੀਂ ਨਹੀਂ, ਉਹ ਨਹੀਂ ਗੱਲ ਹੁੰਦੀ ਕੋਈ, ਉਹ ਗੱਲਾਂ ਅਲੱਗ ਨੇ ਸਾਡੀਆਂ। ਇਹ ਮਸਲਾ ਜਿਹੜਾ ਪੰਜਾਬ ਨਾਲ ਸੰਬੰਧਿਤ ਲੈਂਡ ਪੂਲਿੰਗ ਵਾਲਾ ਇਹ ਲੱਗ ਗਿਆ, ਇਹ ਲੜਾਈ ਆ ਸਾਡੀ ਇੱਕ ਹਨਾ, ਉਹ ਸਾਡਾ ਮਸਲਾ ਹੋਰ ਹੈ। ਉਹ ਕਿਵੇਂ ਚੱਲਦਾ ਕਿਵੇਂ ਨਹੀਂ ਚੱਲਦਾ ਉਹ ਸਮਾਂ ਆਉਣ ਤੇ ਲੋਕ ਵੇਖਣਗੇ। ਜਿਹੜੀ ਵੀ ਪਾਰਟੀ ਹੁਣ ਜਿਵੇਂ ਇਹ ਇਹਨਾਂ ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ, ਇਹਨਾਂ ਨੇ ਲੋਕਾਂ ਨੇ ਨਾਲ ਵਿਸ਼ਵਾਸਘਾਤ ਕੀਤਾ ਇਹ ਬੁੱਕਰ ਵਾਲਿਆਂ ਨੇ, ਹਨਾ। ਤੇ ਹੁਣ ਲੋਕ ਆਉਣ ਵਾਲੇ ਸਮੇਂ 'ਚ ਮੇਰੇ ਖਿਆਲ ਸ਼ਾਇਦ ਹੋ ਸਕਦਾ ਅੱਗ ਦੀ ਡਰੀ, ਕਿਵੇਂ ਕਹਿੰਦੇ ਹੁੰਦੇ ਨੇ, ਟਟਹਿਣਿਆਂ ਤੋਂ ਡਰੀ ਜਾਂਦੀ ਹੈ, ਹਨਾ। ਅੱਗ ਦੀ ਡਰੀ ਟਟਹਿਣੇ ਤੋਂ ਡਰਦੀ ਹੈ, ਤੇ ਦੁੱਧ ਉਬਲੇ ਦੀ ਡਰੀ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦੀ ਹੈ ਫਿਰ, ਹਨਾ। ਇਸ ਕਰਕੇ ਹੁਣ ਅਗਲੇ ਲੋਕ ਹੁਣ ਫੂਕਾ ਮਾਰ ਮਾਰ ਕੇ ਪੀਣਗੇ। ਆਉਣ ਵਾਲੇ ਸਮੇਂ 'ਚ ਵੇਖੋ ਕਿਵੇਂ ਦਾ ਸਮਾਂ ਆਉਂਦਾ, ਉਹ ਬਾਅਦ 'ਚ ਪਤਾ ਲੱਗੂਗਾ।
ਬਾਕੀ ਜਥੇਬੰਦੀਆਂ ਨੂੰ ਕਿਵੇਂ ਇਕੱਠਾ ਕਰੋਗੇ? ਕਿਉਂਕਿ ਲੋਕ ਵੀ ਇਹੀ ਕਹਿੰਦੇ ਨੇ ਕਿ ਕਿਸਾਨ ਜਥੇਬੰਦੀਆਂ 'ਚ ਪਾੜ ਪਿਆ, ਜਦੋਂ ਤੱਕ ਇਕੱਠੇ ਨਹੀਂ ਹੁੰਦੇ ਮੰਗਾਂ ਨਹੀਂ ਮਨਾ ਸਕਦੇ।
ਵੇਖੋ, ਦੋ ਹਜ਼ਾਰ ਵੀਹ ਵਾਲਾ ਅੰਦੋਲਨ ਜਿਹੜਾ ਸੀ, ਉਹ ਵੀ ਸਭ ਤੋਂ ਪਹਿਲਾਂ ਅਸੀਂ ਚੱਲੇ ਸੀ, ਚਾਰ ਅਗਸਤ ਨੂੰ ਇੱਥੋਂ ਸ਼ੁਰੂਆਤ ਕੀਤੀ ਸੀ, ਤੇ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਨੇ, ਉਦੋਂ ਵੀ ਲੋਕ ਕਹਿੰਦੇ ਹਨ ਵੀ ਇਕੱਠੇ ਨਹੀਂ ਹੋਣੇ, ਨਹੀਂ ਹੋਣੇ। ਅਸੀਂ ਵੀ ਕਹਿੰਦੇ ਹਾਂ, ਪਰ ਪਰਮਾਤਮਾ ਦਾ ਓਟ ਆਸਰਾ ਲੈ ਕੇ ਹੀ ਤੁਰ ਪਏ ਵੀ ਸੱਚੇ ਪਾਤਸ਼ਾਹ ਜੀ ਕਿਰਪਾ ਕਰੂ, ਹੋ ਸਕਦਾ ਇਕੱਠੀਆਂ ਹੋ ਜਾਣ, ਹਨਾ। ਤੇ ਉਹ ਯਤਨ ਕੀਤਾ, ਹਿੰਮਤ ਕੀਤੀ, ਉਸ ਹਿੰਮਤ ਨੂੰ ਚਾਰ ਚੰਨ ਲੱਗੇ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਗਈਆਂ ਤੇ ਹੌਲੀ ਹੌਲੀ ਦੇਸ਼ ਇਕੱਠਾ ਹੋ ਗਿਆ। ਜਿੱਦਣ ਦੇਸ਼ ਇਕੱਠਾ ਹੋਇਆ, ਫੇਰ ਮੋਦੀ ਨੂੰ ਗੋਡਿਆਂ ਪਰਨੇ ਕਰਕੇ ਉਹ ਕਾਨੂੰਨ ਜਿਹੜੇ ਸੀ ਉਹ ਵਾਪਸ ਕਰਾਏ ਲੋਕਾਂ ਨੇ। ਜਥੇਬੰਦੀਆਂ ਤੇ ਅੱਗੇ ਲੱਗ ਕੇ ਤੁਰੀਆਂ ਸਨ, ਉਹ ਪਬਲਿਕ ਨੇ ਫਿਰ ਮੋਦੀ ਤੋਂ ਕਾਨੂੰਨ ਵਾਪਸ ਕਰਾਏ ਸੀ। ਇਸੇ ਤਰ੍ਹਾਂ ਹੀ ਮੈਂ ਹੁਣ ਵੀ ਤੁਹਾਨੂੰ ਇਹ ਗੱਲ ਕਹਿਣਾ, ਐਡਾ ਤਾਕਤਵਰ ਪ੍ਰਧਾਨ ਮੰਤਰੀ ਦੇਸ਼ ਦਾ, ਔਰ ਜਿਹੜੇ ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ, ਜਿੱਥੇ ਮੋਦੀ ਇੰਜ ਕਹਿੰਦੇ ਪੈਰ ਧਰਦਾ ਚੁੱਕਦੇ ਨਹੀਂ, ਜੋ ਮਰਜ਼ੀ ਹੋ ਜਾਵੇ। ਜੇ ਮੋਦੀ ਨੂੰ ਹਰਾ ਲਿਆ ਸੀ ਨਾ ਸੀ, ਆ ਭਗਵੰਤਾ ਕਿਹੜੀ ਬਾਗ ਦੀ ਮੂਲੀ ਹੈ, ਇਹਨੇ ਤੇ ਚਾਰ ਦਿਨ ਨਹੀਂ ਕੱਢਣੇ ਦੀ ਪੁੱਠੀਆਂ ਕਰ ਦੇਗੇ ਲੱਤਾਂ ਸੀ, ਤੁਸੀਂ ਟੈਨਸ਼ਨ ਨਾ ਲਓ।
ਸ਼ਾਦੀਪੁਰ ਸਾਹਿਬ, ਇੱਕ ਆਖਰੀ ਸਵਾਲ ਲਵਾਂਗੇ। ਭਗਵੰਤ ਮਾਨ ਹਰਾਂ ਨੂੰ ਮਿਲਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜਥੇਬੰਦੀਆਂ ਨੇ ਜਾਂ ਸਮਝਾਉਣ ਦੀ ਕਿਸੇ ਮੰਤਰੀ ਨੂੰ?
ਅਸੀਂ ਅਗਲੇ ਦਿਨ ਭਗਵੰਤ ਮਾਨ ਸਾਡੇ ਏਰੀਏ 'ਚ ਆਇਆ ਸੀ, ਅੱਧ ਦੇੜਾ ਸਾਹਿਬ ਖੜੇ ਨੇ, ਸਾਡੀ ਦੋਹਾਂ ਦੀ ਡਿਊਟੀ ਲੱਗੀ ਵੀ ਅਸੀਂ ਮਿਲਣ ਗਏ ਅੰਦਰ ਉਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ। ਅਸੀਂ ਵਿਰੋਧ ਵੀ ਨਾ ਕੀਤਾ ਇਸੇ ਕਰਕੇ ਕਿ ਲੋਕ ਕਰ ਰਹੇ ਹਨ ਵੀ ਇੱਥੇ ਨੇ ਬੜਾ ਕੁਝ ਦੇ ਕੇ ਜਾਣਾ ਇਲਾਕੇ ਨੂੰ। ਅਸੀਂ ਸੋਚਿਆ ਵੀ ਜੇਕਰ ਇਹ ਗੱਲ ਕਰਦੇ ਹਾਂ, ਸ਼ਾਇਦ ਹੋ ਸਕਦਾ ਸਾਡੇ ਤੇ ਨਾ ਇੱਕ ਇਲਜ਼ਾਮ ਆ ਜਾਵੇ ਬਹੁਤ ਵੱਡਾ, ਹਨਾ। ਤੇ ਅਸੀਂ ਸਾਰਾ ਕੁਝ ਸਾਈਡ ਤੇ ਕਰਕੇ ਅਸੀਂ ਕਿ ਠੀਕ ਹੈ ਮੰਗ ਪੱਤਰ ਦਿੰਦੇ ਹਾਂ, ਅਸੀਂ ਨਾਲੇ ਇਹਦੇ ਨਾਲ ਆਪਣੀਆਂ ਗੱਲਾਂ ਕਰਾਂਗੇ, ਤੂੰ ਧੱਕਾ ਕਰਦੇ ਜਥੇਬੰਦੀਆਂ ਨਾਲ। ਅਸੀਂ ਜਾ ਕੇ ਇਹਦੇ ਨਾਲ ਸਾਰੀਆਂ ਗੱਲਾਂ ਕੀਤੀਆਂ ਵੀ ਤੁਸੀਂ ਧੱਕਾ ਕੀਤਾ ਇਸ ਤਰੀਕ ਤੋਂ ਇਸ ਤਰੀਕ ਤੱਕ। ਇਹਨਾਂ ਨੇ ਸਪੀਕਰ ਵੀ ਵੈਸੇ ਬੰਦ ਕਰਤਾ ਉਸ ਟਾਈਮ, ਆਵਾਜ਼ ਰੋਕ ਦਿੱਤੀ ਇਹਨਾਂ ਨੇ। ਤੇ ਉਸ ਦਿਨ ਕਹਿੰਦਾ ਅਸੀਂ ਕੋਈ ਗੱਲ ਨਹੀਂ ਜੀ, ਤੁਹਾਨੂੰ ਅਸੀਂ ਬੁਲਾਵਾਂਗੇ ਤੇ ਗੱਲਬਾਤ ਕਰਾਂਗੇ, ਸਾਰੀਆਂ ਜਥੇਬੰਦੀਆਂ ਦੀ ਗੱਲ ਸੁਣਾਂਗੇ, ਪਰ ਵਰਨਾ ਹੈ ਕੱਖ ਵੀ ਨਹੀਂ। ਇਹ ਕਹਿ ਜਾਂਦੇ ਨੇ, ਕਰਦੇ ਕੁਛ ਨਹੀਂ। ਇਹ ਤਾਂ ਸਿਰਫ ਇੱਕ ਇੱਕ ਡਰਾਮੇਬਾਜ਼ ਲੋਕ ਨਿਕਲਿਆ, ਕਿਉਂਕਿ ਪਹਿਲਾਂ ਹੀ ਡਰਾਮੇਬਾਜ਼ ਸੀਗੇ, ਇੱਕ ਭੰਡ ਤੌਰ ਤੇ ਚੱਲਦੇ ਸੀ ਜਾਂ ਡਰਾਮੇ ਕਰਦੇ ਸੀ ਜਾਂ ਕਲਾਕਾਰੀ ਸੀ ਇਹਨਾਂ ਕੋਲੇ, ਕਲਾਕਾਰੀ ਦੇ ਬੇਸ ਤੇ ਵੋਟਾਂ ਪਈਆਂ, ਕਲਾਕਾਰੀ ਦੇ ਬੇਸ ਤੇ ਹੁਣ ਸਰਕਾਰ ਨੂੰ ਚਲਾ ਰਹੇ ਨੇ। ਜਦੋਂ ਕਿ ਕਲਾਕਾਰੀ ਨਾਲ ਸਰਕਾਰ ਜਿਹੜੀ ਇਸ ਤਰ੍ਹਾਂ ਨਹੀਂ ਚੱਲਦੀ, ਜਾਂ ਆਪਾਂ ਲੋਕਾਂ ਦਾ ਮਜ਼ਾਕ ਉਡਾ ਕੇ ਨਹੀਂ ਸਰਕਾਰ ਚਲਾ। ਸਰਕਾਰ ਤਾਂ ਥੋੜਾ ਜਿਹਾ ਸੀਰੀਅਸ ਹੋ ਕੇ ਚੱਲੂਗੀ ਜੇ ਸੀਰੀਅਸ ਹੋਣਗੇ, ਨਹੀਂ ਤਾਂ ਸੀਰੀਅਸ ਇਹਨਾਂ ਨੇ ਹੋਣਾ ਨਹੀਂ। ਸਮਾਂ ਇਹਨਾਂ ਦਾ ਲੰਘ ਗਿਆ, ਫਿਰ ਪਛਤਾਉਣਗੇ, ਕਹਿੰਦੇ ਫਿਰ ਪਛਤਾਇਆ ਕਿਆ ਕਰੇ ਜਬ ਚਿੜੀਆਂ ਚੁੱਗੀ ਖੇਤ। ਥੋੜਾ ਸਮਾਂ ਰਹਿ ਗਿਆ।
ਬਹੁਤ ਬਹੁਤ ਸ਼ੁਕਰੀਆ ਸ਼ਾਦੀਪੁਰ ਸਾਹਿਬ।
ਧੰਨਵਾਦ, ਮਿਹਰਬਾਨੀ ਤੁਹਾਡਾ, ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਗੱਲ ਪਹੁੰਚਾਉਣ ਦਾ ਯਤਨ ਕਰਨਾ। ਅਸੀਂ ਤਾਂ ਤੁਹਾਡਾ ਚੈਨਲ ਆਉਣ ਦਾ ਬਹੁਤ ਧੰਨਵਾਦ ਕਰਦੇ
ਜੀ।
ਸਾਡੀਆਂ ਧੀਆਂ ਨੇ, ਬਹੁਤ ਮਿਹਰਬਾਨੀ ਤੁਹਾਡੀ।
ਹਾਂ। ਹਾਂ, ਬੜੀ ਹਿੰਮਤ ਕਰਦੇ ਹੋ ਤੁਸੀਂ।
ਸੋ ਇਹ ਸੀਗੇ ਕਿਸਾਨ ਲੀਡਰ Boota Singh Shadipur, ਜਿਨ੍ਹਾਂ ਨੇ ਲੈਂਡ ਪੂਲਿੰਗ ਪਾਲਿਸੀ ਦਾ ਡਟਵੇਂ ਸ਼ਬਦਾਂ 'ਚ ਵਿਰੋਧ ਕੀਤਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿੱਡੇ ਕੁ ਵੱਡੇ ਲੈਵਲ ਦੇ ਉੱਤੇ ਮੁਹਿੰਮ ਜਿਹੜੀ ਹੈ ਉਹ ਵਿੱਢੀ ਜਾਊਗੀ ਔਰ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਕੰਨਾਂ ਤੱਕ ਆਪਣੀ ਗੱਲ ਪਹੁੰਚਾਈ ਜਾਊਗੀ। ਮਾਨ ਸਾਹਿਬ ਬੁਲਾਉਂਦੇ ਨੇ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ, ਕੀ ਸਿੱਟਾ ਨਿਕਲਦਾ ਹੈ ਆਉਣ ਵਾਲੇ ਸਮੇਂ 'ਚ ਵੇਖਣ ਹੋ ਗਿਆ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।